ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਅਜਿਹੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿਸ ਪਿੰਡ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਚਾਰ ਨੀਂਹ ਪੱਥਰਾਂ ਦਾ ਉਦਘਾਟਨ ਕੀਤਾ ਜਾਣਾ ਸੀ। ਉਹ ਵੀ ਇੱਕ ਆਮ ਘਰ ਦੇ ਮੁੰਡੇ ਵੱਲੋਂ। ਆਮ ਘਰ ਦਾ ਇੱਕ ਜਿਹੜਾ MLA ਹੈ, ਆਮ ਆਦਮੀ ਪਾਰਟੀ ਹਮੇਸ਼ਾ ਹੀ ਦਾਅਵੇ ਕਰਦੀ ਹੈ ਕਿ ਸਾਡੇ ਜਿਹੜੇ MLA ਨੇ, ਸਾਡੇ ਜਿਹੜੇ ਮੰਤਰੀ ਨੇ, ਉਹ ਆਮ ਘਰਾਂ ਦੇ ਨੇ। ਅੱਜ ਆਮ ਘਰ ਦੇ ਮੁੰਡੇ ਵੱਲੋਂ ਨੀਂਹ ਪੱਥਰਾਂ ਦਾ ਉਦਘਾਟਨ ਕਰਨਾ ਸੀ। ਸਾਡੇ ਮੁੱਖ ਮੰਤਰੀ ਦਾਅਵਾ ਕਰਦੇ ਸੀ ਕਿ ਨੀਂਹ ਪੱਥਰਾਂ ਤੇ ਮਿਸਤਰੀਆਂ ਦੇ ਨਾਂ, ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ, ਪਰ ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ ਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਅੱਜ ਅਸੀਂ ਮੌੜ ਹਲਕੇ ਦੇ ਪਿੰਡ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਮੌਜੂਦ ਹਾਂ, ਜਿਹੜਾ ਕਿ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ। ਇੱਥੇ ਅੱਜ ਹਲਕਾ ਵਿਧਾਇਕ ਸੁਖਬੀਰ ਸਿੰਘ ਮੈਸਰਖਾਨਾ ਨੇ ਨੀਂਹ ਪੱਥਰਾਂ ਦਾ ਉਦਘਾਟਨ ਕਰਨਾ ਸੀ। ਇਸ ਸਕੂਲ ਦੇ ਵਿੱਚ ਚਾਰ ਨੀਂਹ ਪੱਥਰ ਨੇ। ਤੁਹਾਨੂੰ ਇੱਕ ਨੰਬਰ ਨੀਂਹ ਪੱਥਰ ਦਿਖਾਉਣ ਲੱਗਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਇੱਧਰ ਪੰਜਾਬ ਸਿੱਖਿਆ ਕ੍ਰਾਂਤੀ ਦੇ ਨਾਲ ਬਦਲਦਾ ਇਹ ਤੇ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਦੂਜੇ ਪਾਸੇ ਮੈਂ ਕਹੂੰਗਾ ਨੇੜੇ ਆ ਕੇ ਜਿਹੜਾ ਨੀਂਹ ਪੱਥਰ ਆ, ਆਹ ਨੀਂਹ ਪੱਥਰ ਦਾ ਉਦਘਾਟਨ ਜਿਹੜਾ ਅੱਜ ਸੁਖਬੀਰ ਸਿੰਘ ਮੈਸਰਖਾਨੇ ਨੇ ਕਰਨਾ ਸੀ। ਨੀਂਹ ਪੱਥਰ ਤੁਸੀਂ ਦੇਖ ਸਕਦੇ ਹੋ, ਇਹ ਨੀਂਹ ਪੱਥਰ ਦਾ ਉਦਘਾਟਨ ਕਰਨਾ ਸੀ ਤੇ ਦੂਜੇ ਪਾਸੇ ਪਿੰਡ ਵਾਲਿਆਂ ਨੇ ਕੰਧ ਦੇ ਉੱਪਰ ਲਿਖਿਆਗਾ, ਇਹ ਕੰਧ 4 ਸਾਲ ਪੁਰਾਣੀ ਹੈ। ਤੇ ਇਹ ਜਿਹੜਾ ਨੀਂਹ ਪੱਥਰ ਦੀ ਜੇ ਗੱਲ ਕਰਦੇ ਆ, ਇਹ ਦੂਜਾ ਨੀਂਹ ਪੱਥਰ ਆ। ਇੱਕ ਸਕੂਲ ਦੇ ਵਿੱਚ ਮੌਜੂਦ ਆ, ਸਕੂਲ ਦੇ ਵਿੱਚ ਉਦਘਾਟਨ ਕਰਨਾ ਸੀ, ਪਿੰਡ ਕੋਟੜਾ ਕੌੜਾ। ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਨੀਂਹ ਪੱਥਰ ਹੈ, ਇਹ 3 ਨੰਬਰ ਨੀਂਹ ਪੱਥਰ ਹੈ, 3 ਨੰਬਰ। ਇਹ ਜਿਹੜਾ ਨੀਂਹ ਪੱਥਰ ਹੈ, ਇਹ 4 ਨੰਬਰ ਨੀਂਹ ਪੱਥਰ ਹੈ ਇੱਕ ਸਕੂਲ ਦੇ ਵਿੱਚ। ਪੰਜਾਬ ਦਾ ਪਹਿਲਾ ਪਿੰਡ ਹੋਊਗਾ, ਪੰਜਾਬ ਦੇ ਪਹਿਲੇ ਪਿੰਡ ਦੇ ਵਿੱਚ ਚਾਰ ਨੀਂਹ ਪੱਥਰਾਂ ਦਾ ਉਦਘਾਟਨ ਕਰਨਾ, ਇਹ ਇੱਕ ਹੈਰਾਨੀਜਨਕ ਵੀ ਹੈ। ਕੰਮ ਪਲਾਸਟਰ ਹੋਏ ਆ, ਬਾਥਰੂਮ ਆ, ਉਧਰ ਬਾਥਰੂਮ ਬਣੇ ਨੇ, ਕੰਧਾਂ ਪਲਾਸਟਰ ਹੋਈਆਂ। ਕੰਧਾਂ ਦੇ ਉੱਪਰ ਮੈਂ ਤੁਹਾਨੂੰ, ਦੋ ਤਾਂ ਮੇਰੇ ਸਾਹਮਣੇ ਨੇ, ਉਹ ਸਾਹਮਣੇ ਨੀਂਹ ਪੱਥਰ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾ ਦਿਓ। ਉਸ ਕੰਧ ਦੇ ਉੱਪਰ ਲਿਖਿਆ ਹੋਇਆ, ਪਿੰਡ ਵਾਲਿਆਂ ਨੇ ਨਾਲ ਲਿਖਿਆਗਾ, ਇਹ ਕੰਧ 4 ਸਾਲ ਪੁਰਾਣੀ ਹੈ, ਇਸ ਕੰਧ ਦੇ ਉੱਪਰ ਲਿਖਿਆ ਹੋਇਆ। ਦੂਜਾ ਇੱਧਰ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ, ਇੱਕ ਨੀਂਹ ਪੱਥਰ ਆ ਸੀਗਾ ਤੇ ਇੱਕ ਦੂਜੀ ਸਾਈਡ ਹੈਗਾ ਤੇ ਇੱਕ ਇੱਧਰ ਬੈਕ ਸਾਈਡ ਸਕੂਲ ਦੇ। ਚਾਰ ਨੀਂਹ ਪੱਥਰ ਨੇ ਟੋਟਲ। ਇਹ ਪੰਜਾਬ ਦਾ ਪਹਿਲਾ ਪਿੰਡ ਹੋਊਗਾ ਇਤਿਹਾਸ ਦੇ ਵਿੱਚ ਪਹਿਲੀ ਵਾਰ, ਜਿਹੜੇ ਕਹਿੰਦੇ ਸੀ ਕਿ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ ਤੇ ਅੱਜ ਚਾਰੇ ਨੀਂਹ ਪੱਥਰਾਂ ਤੇ ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਜਿਹੜੇ ਹਲਕੇ ਦੇ ਵਿਧਾਇਕ ਨੇ, ਉਹਨਾਂ ਦੇ ਨਾਂ ਲਿਖੇ ਹੋਏ ਨੇ। ਇਹ ਵੀ ਇੱਕ ਬਦਲਾਅ ਹੈਗਾ।